ਕੱਲ ਵੀ
ਉਹ ਦੇਖ ਸਕਦੇ ਹੋ, ਗੋਲੀ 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 ਮਾਰਨ ਦੀ ਕੋਸ਼ਿਸ਼ ਕੀਤੀ ਗਈ, ਗੋਲੀ ਸੁਖਬੀਰ ਸਿੰਘ ਬਾਦਲ ਨੂੰ।
ਗੋਲੀ ਮਾਰੀ ਗਈ ਹੈ। ਵੱਡੀ ਅਪਡੇਟ, ਵੱਡੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਾਰਨ ਦੀ ਕੋਸ਼ਿਸ਼ ਇੱਕ ਬਜ਼ੁਰਗ ਵੱਲੋਂ ਕੀਤੀ ਗਈ ਹੈ। ਤਸਵੀਰ
ਰੈਕੀ ਕਰਦਾ ਰਿਹਾ ਕਿ ਮੈਂ ਮੌਕਾ ਕਿਹੜਾ ਵੇਖਣਾ। ਇਹ ਤਾਂ ਇਹਦੀ ਹਿੰਮਤ ਨਹੀਂ ਪਈ ਤਿੰਨ ਤਰੀਕ ਨੂੰ। ਰੱਬ ਸੱਚੇ ਪਾਤਸ਼ਾਹ ਨੇ ਰੱਖਣੀ ਸੀ ਲਾਜ, ਨਹੀਂ ਤਾਂ ਅੱਜ ਕਿੱਥੇ ਸੇਵਾ ਤੇ ਕੀ ਕਿੱਥੇ, ਅੱਜ ਤਾਂ ਹੋਰ ਹੀ ਕੁਝ ਇੱਥੇ ਹਾਲਾਤ ਬਣੇ ਹੁੰਦੇ ਸਾਡੇ ਅੰਦਰ। ਆਹ ਤਿੰਨ ਤਰੀਕ ਦੀ ਪੁਲਿਸ ਸਾਹਮਣੇ ਖੜੋਤੀ, ਇੱਕ ਵਾਂਟਡ ਟੈਰਰਿਸਟ ਉੱਥੇ ਮਿਲੀਟੈਂਟ ਫਿਰ ਰਿਹਾ ਤੇ ਤੁਸੀਂ ਕਹਿੰਦੇ ਹੋ ਤੁਹਾਡੀ ਮੁਸਤੈਦੀ ਹੈ। ਹੁਣ ਅਗਲੀ ਅੱਜ ਚਾਰ ਤਰੀਕ ਦੀ, ਅੱਜ ਦੀ ਮੈਂ ਵਿਖਾਉਣਾ ਸਵੇਰ ਦੀ ਨੌ ਵਜੇ ਦੀ। ਉਹ ਤਾਂ ਐ ਫਿਰਦਾ ਸੀ, ਸਾਰੇ ਸ੍ਰੀ ਹਰਿਮੰਦਰ ਸਾਹਿਬ Darbar Sahib ਨੇ ਪੂਰੀ ਰੈਕੀ ਕੀਤੀ ਆ। ਸੁਖਬੀਰ ਜੀ ਦੇ ਕਦੇ ਪਿੱਛੋਂ ਆ ਕੇ ਵੇਖਦਾ ਸੀਗਾ, ਇਹ ਤਾਂ ਸ਼ੁਕਰ ਕਰੋ ਰੱਬ ਨੇ ਬਚਾ ਲਿਆ ਜੀ। ਉਹਦੀ ਪਲੈਨਿੰਗ ਸੀ ਕਿ ਪਿੱਛੋਂ ਆ ਕੇ ਗੋਲੀ ਮਾਰ ਦਿਆਂ, ਮਤਲਬ ਇਸ ਤਰ੍ਹਾਂ ਰੱਖ ਕੇ, ਕਿਉਂਕਿ ਪਿੱਛੋਂ ਵੀ ਚੜ੍ਹਦਾ ਵੇਖੀਦਾ, ਉਤਰਦਾ ਵੇਖੀਦਾ। ਪੁਲਿਸ ਵਾਲਾ, ਇੱਕ ਵੀਡੀਓ ਇਹ ਵੀ ਆਉਂਦੀ ਹੈ ਕਿ ਇੱਕ ਪੁਲਿਸ ਵਾਲਾ ਸਿਵਲ ਡਰੈਸ 'ਚ ਉਹਦੇ ਮਗਰ ਵੀ ਜਾਂਦਾ, ਮਗਰ ਉਹਨੂੰ ਫੜਦੇ ਨਹੀਂ। ਉਹ ਤਾਂ ਐਂ ਕਰਦੇ ਜਿਵੇਂ ਕਿਸੇ ਨੂੰ ਗਾਈਡ ਕਰਕੇ ਲਿਆਏ ਹੁੰਦੇ ਕਿ ਆ ਜਾਓ ਜਨਾਬ। ਔਰ ਕਹਿੰਦੇ ਪੁਲਿਸ ਨੇ ਫੜਿਆ। ਤੁਸੀਂ ਸਾਰੀ ਪ੍ਰੈਸ ਉੱਥੇ ਸੀ, ਰੱਬ ਨੂੰ ਜਾਨ ਦੇਣੀ ਆ, ਤੁਸੀਂ ਦੱਸ ਦਿਓ ਭਾਈ ਫੜਿਆ ਕਿਹਨੇ? ਉਸ ਜਸਬੀਰ ਸਿੰਘ ਨੇ ਇਕੱਲੇ ਨੇ ਫੜ ਲਿਆ, ਉਹਨੇ ਜਾਨ ਬਚਾ ਲਈ, ਰੱਬ ਉਹਦੇ 'ਚ ਵਰਤ ਗਿਆ, ਨਹੀਂ ਤਾਂ ਇਹਨਾਂ ਤੇ ਤਾਂ ਮਰਵਾਤੀ ਸੀ ਗੋਲੀ। ਮੁਸਤੈਦੀ ਤਾਂ ਮੈਂ ਮੰਨਦਾ ਜੇ ਤੁਸੀਂ ਉਹਨੂੰ ਫੜਿਆ ਹੁੰਦਾ ਤਿੰਨ ਤਰੀਕ ਦਾ ਜਾਂ ਦੋ ਤਰੀਕ ਦਾ, ਉਹ ਤਾਂ ਉੱਥੇ ਮੌਜ ਨਾਲ ਫਿਰਦਾ ਸੀ, ਤੁਹਾਨੂੰ ਤਾਂ ਪਤਾ ਵੀ ਨਹੀਂ ਲੱਗਿਆ। ਤੇ ਪੁਲਿਸ ਆਪਦੀ ਆਪਦੀ ਪਿੱਠ ਥਪਥਪਾ ਰਹੀ ਹੈ। ਸ਼ਰਮ ਕਰ ਲਓ ਕੁਛ, ਤੁਹਾਡੀ ਨਹੀਂ ਬਣਦੀ ਸਰਦਾਰ ਸੁਖਬੀਰ ਸਿੰਘ ਸਿੰਘ ਬਾਦਲ ਨਾਲ ਨਾ ਬਣੇ। ਭਗਵੰਤ ਮਾਨ ਐਡੀ ਬੇਸ਼ਰਮੀ, ਪਹਿਲਾਂ ਤੂੰ ਸਿੱਧੂ ਮੂਸੇ ਵਾਲਾ ਮਰਵਾਤਾ, ਉਹਦੀ ਸਿਕਿਉਰਿਟੀ ਵਿਡਰਾਅ ਕਰਕੇ ਸੰਦੀਪ ਨੰਗਲ ਅੰਬੀਆ ਮਰਵਾਤਾ, ਅੱਜ ਤੂੰ ਸੁਖਬੀਰ ਸਿੰਘ ਬਾਦਲ ਨੂੰ ਮਰਵਾਉਣਾ ਚਾਹੁੰਦਾ। ਇੱਕ ਇੱਕ ਕਰਕੇ ਜਿੰਨੇ ਵਿਰੋਧੀ ਆ, ਜਿਹੜਾ ਭਗਵੰਤ ਮਾਨ ਨੂੰ ਕੁਐਸਚਨ ਕਰਦਾ, ਉਹ ਟਾਰਗੇਟਡ ਲਿਸਟ ਨੇ ਚ ਨੇ ਕਿ ਉਹਨਾਂ ਨੂੰ ਕਿਵੇਂ ਨਾ ਕਿਵੇਂ ਮਰਵਾ ਦਿਓ। ਹਾਲਾਤ ਇਹ ਬਣੇ। ਅੱਜ ਵੀਡੀਓ ਵੇਖੋ ਜੀ ਅੱਜ ਦੀਆਂ ਸਾਰੀਆਂ।
ਕਈ ਜੋ ਵਿਰੋਧੀ ਨੇ ਉਹ ਕਹਿ ਰਹੇ ਨੇ ਕਿ ਇਹ ਸਜ਼ਾ ਜਿਹੜੀ ਹੈ ਥੋੜੀ ਹੋਰ ਕਰੜੀ ਜਿਹੜੀ ਸੀਗੀ ਉਹ ਹੋ ਸਕਦੀ ਸੀ, ਲੇਕਿਨ ਸੁਖਬੀਰ ਸਿੰਘ ਬਾਦਲ ਲਗਾਤਾਰ ਹੀ ਓਏ
ਉਹ ਗੋਲੀ ਗੋਲੀ ਮਾਰਨ ਦੀ ਕੋਸ਼ਿਸ਼
ਗੋਲੀ ਮਾਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਗਈ ਹੈ। ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਾਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿ ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਾਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹ ਗੋਲੀ ਮਾਰਨ ਦੀ ਕੋਸ਼ਿਸ਼ ਜਿਹੜੀ ਹੈ ਸੁਖਬੀਰ
ਦੇਖੋ, ਬਹੁਤ ਮੰਦਭਾਗੀ ਘਟਨਾ ਹੈ, ਉਹ ਵੀ ਉੱਥੇ ਜਿੱਥੇ ਗੁਰੂ ਕੀ ਨਗਰੀ, ਜਿੱਥੇ ਸਰਬੱਤ ਦੇ ਭਲੇ ਦੀ ਬਾਣੀ ਪੜ੍ਹੀ ਜਾਂਦੀ ਹੈ, ਜਿੱਥੇ ਚੌਵੀ ਘੰਟੇ ਮਨੁੱਖਤਾ ਦੀ ਸੇਵਾ ਦਾ ਸੁਨੇਹਾ ਦਿੱਤਾ ਜਾਂਦਾ, ਤੇ ਪੰਜਾਬ ਪੁਲਿਸ ਦੀ ਮੁਸਤੈਦੀ ਕਰਕੇ ਅੱਜ ਇੱਕ ਬਹੁਤ ਵੱਡੀ ਘਟਨਾ ਜਿਹੜੀ ਹੈ ਉਹ ਹੋਣੋਂ ਬਚ ਗਈ। ਉਹ ਬੰਦੇ ਨੂੰ ਉੱਥੇ ਜਿਹੜਾ ਉੱਥੇ ਕਾਬੂ ਕਰ ਲਿਆ ਗਿਆ, ਮੌਕੇ ਤੇ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ। ਤੇ ਮੈਂ ਪਲ ਪਲ ਜਿਹੜਾ ਡੀਜੀਪੀ ਨਾਲ ਔਰ ਪੰਜਾਬ ਪੁਲਿਸ ਦੇ ਜਿਹੜੇ ਸੀਨੀਅਰ ਅਧਿਕਾਰੀ ਨੇ ਅੰਮ੍ਰਿਤਸਰ ਦੇ ਵਿੱਚ, ਮੈਂ ਉਹਨਾਂ ਨਾਲ ਇਨ ਟੱਚ ਹਾਂ ਤੇ ਮੈਂ ਉਹਨਾਂ ਨੂੰ ਸਖਤ ਨਿਰਦੇਸ਼ ਵੀ ਦਿੱਤੇ ਨੇ ਕਿ ਇਹਦੀ ਗਹਿਰਾਈ ਨਾਲ ਜਾਂਚ ਕੀਤੀ ਜਾਵੇ ਤੇ ਬਹੁਤ ਜਲਦੀ ਕਿ ਉਹਦੇ ਪਿੱਛੇ ਕੀ ਕਾਰਨ ਸੀ, ਕੌਣ ਉਹਦੇ ਪਿੱਛੇ ਹੱਥ ਕਿਹਦਾ, ਤੇ ਪੰਜਾਬ ਨੂੰ ਜਾਂ ਪੰਜਾਬ ਨੂੰ ਬਦਨਾਮ ਕਰਨ ਲਈ ਇਹੋ ਜਿਹੀਆਂ ਸਾਜ਼ਿਸ਼ਾਂ ਜਿਹੜੀਆਂ ਨੇ ਉਹ ਅਸੀਂ ਕਾਮਯਾਬ ਨਹੀਂ ਹੋਣ ਦੇਣ ਦੇਵਾਂਗੇ। ਮੈਂ ਸੁਖਬੀਰ ਬਾਦਲ ਜੀ ਤੇ ਹੋਏ ਹਮਲੇ ਦੀ ਸਖਤ ਨਿੰਦਾ ਕਰਦਾ ਔਰ ਬੜੀ ਜਲਦੀ ਜਿਹੜਾ ਇਸ ਘਟਨਾ ਦੀ ਜਿਹੜੀ ਰਿਪੋਰਟ ਹੈ, ਕਿਉਂਕਿ ਉਹ ਬੰਦਾ ਉਸੇ ਜਗ੍ਹਾ ਤੇ ਫੜ ਵੀ ਲਿਆ ਔਰ ਰਿਕਾਰਡ ਵੀ ਉਹਦਾ ਕ੍ਰਿਮੀਨਲ ਹੈ, ਤੇ ਮੈਂ ਇਸ ਗੱਲ ਲਈ ਮਤਲਬ ਪੰਜਾਬ ਪੁਲਿਸ ਨੂੰ ਵਧਾਈ ਦਿੰਦਾ ਕਿ ਉਹਨਾਂ ਨੇ ਬਹੁਤ ਮੁਸਤੈਦੀ ਨਾਲ ਤਿੰਨ ਚਾਰ ਜਿਹੜੇ ਪੁਲਿਸ ਵਾਲੇ ਉੱਥੇ ਮੌਜੂਦ ਸੀ, ਉਹਨਾਂ ਸਿਵਲ ਦੇ ਵਿੱਚ ਸੀਗੇ, ਉਹਨਾਂ ਨੇ ਇੱਕਦਮ ਉਹਨੂੰ ਕਾਬੂ ਕੀਤਾ। ਔਰ ਇਹ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਅਸੀਂ ਉੱਥੇ ਇੱਕ ਸੌ ਪਚੱਤਰ ਜਿਹੜੇ ਜਵਾਨ ਤਾਇਨਾਤ ਕੀਤੇ ਹੋਏ ਨੇ, ਆਈਜੀ, ਐਸਪੀ। ਸੋ ਅਸੀਂ ਕਿਉਂਕਿ ਭਾਵਨਾਵਾਂ ਨੇ ਜੁੜੀਆਂ ਹੋਈਆਂ, ਉੱਥੇ ਤਲਾਸ਼ੀ ਨਹੀਂ ਕਿਸੇ ਦੀ, ਕਿਉਂਕਿ ਸੰਗਤ ਬਹੁਤ ਲੱਖਾਂ ਦੀ ਗਿਣਤੀ ਚ ਆਉਂਦੀ ਹੈ, ਤਲਾਸ਼ੀ ਨਹੀਂ ਲੈ ਸਕਦੇ। ਪਰ ਜੋ ਹੋਇਆ ਬਹੁਤ ਮੰਦਭਾਗਾ ਹੋਇਆ, ਉਹ ਖਾਸ ਤੌਰ ਤੇ ਗੁਰੂ ਦੇ ਦਰ ਤੇ ਬਿਲਕੁਲ ਗੇਟ ਤੇ ਜਿਹੜਾ ਘੰਟਾ ਘਰ ਡਿਊਟੀ ਹੈ ਜਿਹੜੀ ਹੈ ਉੱਥੇ ਹੋਇਆ। ਸੋ ਇਹਦੀ ਨਿਰਪੱਖ ਜਾਂਚ ਹੋਊਗੀ, ਸਖਤਾਈ ਨਾਲ ਜਾਂਚ ਹੋਊਗੀ ਔਰ ਜੋ ਵੀ ਦੋਸ਼ੀ ਹੋਇਆ ਸਖਤ ਸਜ਼ਾ ਮਿਲੇਗੀ।
मामला हुआ है ये अनफॉर्चुनेट है, निंदनीय है, होना नहीं चाहिए था। और हमारी मौजूदा प्रदेश सरकार का इंटेलिजेंस फेलियर है, उनकी इमेच्योरिटी इसमें दिख रही है और उन्होंने सही तरीके से वो एडमिनिस्ट्रेशन नहीं दे पा रहे। ये पंजाब में बिल्कुल क्लियर हो गया है। ऐसी घटनाएं अक्सर पंजाब में होती हैं। ये क्योंकि सुखबीर सिंह बादल पे हुआ है इसलिए ज़्यादा लोगों को पता चल रहा है। अदरवाइज़ शहरों में, गांव में लोगों में सहम है, डर है, फिरौतियां ली जा रही हैं, लोगों से डरा कर पैसे वसूल लेते हैं और कोई लॉ एंड ऑर्डर जैसी कोई स्थिति नहीं है। ये एडमिनिस्ट्रेटिव जो क्वालिटीज़ लीडर्स में होनी चाहिए वो हमारे मुख्यमंत्री और जो राज चला रहे हैं इस समय उनमें नहीं है। और दूसरा, जो सुखबीर बादल जी पे ये अटैक हुआ है, उसका सीधा एक कारण ये भी है कि इन्होंने जितने ये लोग थे राज करने वाले, जिनको अभी तनख्वाहें भी लगी हैं, जिनको वो गुरु हरगोबिंद सिंह जी के स्थान पे Akal Takht साहब पे बुलाकर सजा दी गई है, इनके खिलाफ लोगों में गुस्सा और रोह है जो कि बिल्कुल सामने आ गया है। जो लोग और भी अंदर सेवा कर, कर रहे हैं, जो अभी अपनी तनख्वाह पूरी कर रहे हैं, जिनको सजा मिली हुई है, उनका भी ख्याल रखना चाहिए, क्योंकि लोगों में इनके खिलाफ गुस्सा है।
सर, मुख्यमंत्री कह रहे हैं कि पुलिस के अलर्टनेस के कारण कोई घटना नहीं घटा।
क्या
पुलिस की अलर्टनेस के कारण कोई वहाँ घटना नहीं घटा, किसी गोली।
ये पुलिस की अलर्टनेस के कारण, मतलब जो उनकी नाकामी के कारण, या सूबे की जो इंटेलिजेंस है, जो लोग राज कर रहे हैं, उनकी इमेच्योरिटी के कारण, उनको पता ही, आम आदमी को भी पता है कि ये जो लोग हैं अकाली दल वाले, इन पे कभी भी अटैक हो सकता है, क्योंकि इन्होंने ऐसी घटनाएं, ऐसे काम किए हैं जो लोगों में गुस्सा है, तो इनके लिए खुला इनको छोड़ा ही नहीं जा सकता। तो इनके ऊपर कभी भी अटैक हो सकता था। लोगों में इनके खिलाफ एक जहर गुस्सा है, बढ़ गया है, जो इन्होंने अपने कारनामों से भरा है। तो इनके इनकी व्यवस्था हर किसी को समझ आनी चाहिए। तो इंटेलिजेंस को क्यों नहीं आ रही, और जो वहाँ की सरकार चला रहे हैं उनको क्यों नहीं आ रही? एडमिनिस्ट्रेटिव स्किल्स की कमी है आम आदमी पार्टी की सरकार में, जिसके कारण।
आज पंजाब में एक घटना घटी, एक बहुत बड़ा हादसा होने से बच गया। पूर्व उप मुख्यमंत्री सुखबीर बादल के ऊपर किसी ने गोली चलाने की कोशिश की, लेकिन पंजाब पुलिस की मुस्तैदी की वजह से और उनके अच्छे काम की वजह से एक बहुत बड़ा हादसा होते होते बच गया। सुखबीर बादल सुरक्षित हैं। मैं इस घटना की कड़े से कड़े शब्दों में निंदा करता हूं, लेकिन एक बात साफ है कि पंजाब और पंजाबियों को बर्बाद बदनाम करने की एक बहुत बड़ी साजिश रची जा रही है और इसके पीछे बहुत बड़ी बड़ी ताकतें इन्वॉल्व हैं जो पंजाब को और पंजाबियों को बदनाम करना चाहती हैं। आज जिस तरह से पंजाब पुलिस ने न केवल इस घटना को रोका पर एक मिसाल पेश की है पूरे देश के सामने कि किस तरह से कानून व्यवस्था को मुस्तैदी से बरकरार रखा जा सकता है। मैं पंजाब पुलिस की बहुत तारीफ़ करता हूं कि उन्होंने स्थिति को काबू किया और एक
ਮੈਂ ਏਐਸਆਈ ਜਸਵੀਰ ਸਿੰਘ ਜੀ, ਅਹ ਨੰਬਰ ਤੇਰਾਂ ਬਤਾਲੀ ਅੰਮ੍ਰਿਤਸਰ ਸਿਟੀ ਵੱਲੋਂ ਜੀ, ਮੈਂ ਸਾਹਿਬ ਦੇ ਨਾਲ ਡਿਊਟੀ ਕਰਦਾ ਸੀ ਜੀ। ਤੇ ਅਫਸਰਾਂ ਨੇ ਪਹਿਲਾਂ ਹੀ ਸਾਨੂੰ ਬਰੀਫ ਕੀਤਾ ਸੀ ਜੀ ਕਿ ਇੱਦਾਂ ਦੀ ਕੋਈ ਵੀ ਜਿਹੜੇ ਗਲਤ ਅਨਸਰ ਨੇ ਕੁਝ ਹੋ ਸਕਦਾ, ਤੇ ਉਹਦੀ ਵਜ੍ਹਾ ਕਰਕੇ ਅਸੀਂ ਪੂਰੀ ਮੁਸਤੈਦੀ 'ਚ ਖੜ੍ਹੇ ਸੀ ਜੀ। ਇੱਥੇ Darbar Sahib ਦੀ ਮਰਿਆਦਾ ਨੂੰ ਦੇਖ ਕੇ ਇੱਥੇ ਕਿਸੇ ਦੀ ਤਲਾਸ਼ੀ ਨਹੀਂ ਲੈ ਸਕਦੇ ਜੀ, ਕਿਸੇ ਨੂੰ ਰੋਕ ਵੀ ਨਹੀਂ ਸਕਦੇ ਜੀ। ਤੇ ਇਸ ਕਰਕੇ ਉਹ ਬੰਦੇ ਦਾ ਅਸੀਂ ਜਦੋਂ ਆਇਆ, ਮੈਂ ਮੁਸਤੈਦੀ 'ਚ ਖੜ੍ਹਾ ਸੀ ਜੀ, ਤੇ ਉਹ ਦੇਖ ਕੇ ਜਦੋਂ ਕੱਢਣ ਲੱਗਿਆ ਤੇ ਉਹਨੂੰ ਅਸੀਂ ਸਾਰਿਆਂ ਨੇ ਰਾਉਂਡ ਅਪ ਕਰਕੇ ਉਹਦਾ ਪਿਸਟਲ ਵੀ ਖੋਹ ਲਿਆ, ਬੰਦਾ ਵੀ ਗ੍ਰਿਫਤਾਰ ਕਰ ਲਿਆ ਜੀ।